ਉਹੀ ਮੈਂ ਹਾਂ।
ਸੁਣ ਲਿਓ, ਇਹਨਾਂ ਨੂੰ ਵੱਧ ਤੋਂ ਵੱਧ ਸਰਕਾਰ ਮਦਦ ਕਰੇ ਤੇ ਨੌਕਰੀਆਂ ਦਵਾਵੇ।
ਹਾਂਜੀ ਹਾਂਜੀ।
ਇੱਦਾਂ ਦੀ ਮਦਦ,
ਜਦੋਂ ਮਰਜ਼ੀ ਫੋਨ ਕਰੋ ਸਾਨੂੰ, ਅਸੀਂ ਹਾਜ਼ਰ ਹੋਵਾਂਗੇ।
ਇੱਦਾਂ ਦੀ ਆਪਾਂ ਮੰਗ ਰੱਖਦੇ
ਠੀਕ ਹੈ,
ਠੀਕ ਆ, ਠੀਕ ਆ, ਠੀਕ
ਵੀ
ਜਿੱਦਾਂ ਵੀ।
ਆ।
ਨੌਕਰੀਆਂ ਦਿੱਤੀਆਂ ਜਾਣ ਇਹਨਾਂ ਪਰਿਵਾਰਾਂ ਨੂੰ।
ਹਾਂ। ਬਾਪੂ ਬਾਪੂ ਜੀ, ਕੀ ਨਾਮ ਤੁਹਾਡਾ?
ਮੁਖਤਾਰ ਸਿੰਘ ਜੀ।
ਮੁਖਤਿਆਰ ਸਿੰਘ ਜੀ, ਜਿਹੜੇ ਬੱਚੇ ਇੱਥੇ ਲਾਪਤਾ ਹੋਏ ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਪੋਤੇ ਆ ਜੀ।
ਕਿੰਨੇ ਸੀ ਤੁਹਾਡੇ ਪੋਤੇ?
ਦੋ ਜੀ।
ਕੀ ਨਾਂ ਸੀ ਉਹਨਾਂ ਦਾ?
ਇੱਕ ਨਾਂ ਵਿਸ਼ਾਲ ਆ ਜੀ ਤੇ ਦੂਜੇ ਨਾਂ ਅਰਸ਼।
ਜਿਹੜੇ ਦੂਸਰੇ ਹੋਰ ਦੋ ਨੌਜਵਾਨ ਸੀ ਉਹ ਵੀ ਤੁਹਾਡੇ ਪਿੰਡ ਦੇ ਸੀਗੇ?
ਹਾਂਜੀ ਹਾਂਜੀ।
ਉਹਨਾਂ ਦਾ ਕੀ ਨਾਂ ਸੀਗਾ?
ਜਸਪਾਲ ਜੀ ਇੱਕ ਨਾਂ,
ਅੱਛਾ ਜੀ।
ਦੂਜੀ ਇੱਕ ਨਾਂ ਗੁਰਪ੍ਰੀਤ।
ਜਿਹੜੇ ਦੋ ਨੌਜਵਾਨ ਜਿਨ੍ਹਾਂ ਦੇ ਮ੍ਰਿਤਕ ਸਰੀਰ ਮਿਲੇ, ਉਹਨਾਂ ਦਾ ਕੀ ਨਾਂ ਸੀਗੇ?
ਉਹਨਾਂ ਦਾ ਨਾਂ ਅਰਸ਼ ਤੇ ਜਸਪਾਲ ਮਿਲਿਆ ਜੀ।
ਅੱਛਾ ਜੀ।
ਹਾਂਜੀ
ਤੇ ਕੱਲ੍ਹ ਦੇ ਜਿਹੜਾ ਹੈਗਾ ਸਰਚ ਆਪਰੇਸ਼ਨ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਵਾ, ਤੇ ਹੁਣ ਤੱਕ ਇਹਨਾਂ ਨੂੰ ਕੀ ਪ੍ਰਾਪਤੀ ਅ, ਮਿਲੀ ਆ?
ਹਾਂਜੀ।
ਕੀ ਕਾਰਨ ਕੀ ਆ ਵੀ ਕੱਲ੍ਹ ਦੇ ਲੱਗੇ ਹੋਏ ਆ? ਪਾਣੀ ਕੋਈ ਜ਼ਿਆਦਾ ਵਾ, ਪਾਣੀ ਦਾ ਵਹਾਅ ਤੇਜ਼ ਆ, ਕੀ ਕਾਰਨ ਆ?
ਇਹਦੇ ਬਾਰੇ ਅਸੀਂ ਨਹੀਂ ਜੀ ਕੁਝ ਕਹਿ ਸਕਦੇ।
ਜੀ।
ਇਹਦੇ ਬਾਰੇ, ਪਾਣੀ ਬਾਰੇ ਸਾਨੂੰ ਨਹੀਂ ਕੋਈ ਪਤਾ ਵੀ ਇਹ ਕੀ ਚੱਕਰ ਆ, ਕੀ ਇਹਦੇ ਵਿੱਚ ਵਾਧਾ ਘਾਟਾ, ਕੀ ਇਹ ਮਾਲਕ ਦੀ ਮੌਜ ਆ। ਇਹਦੇ ਬਾਰੇ
ਠੀਕ ਹੈ ਜੀ।
ਆਪਾਂ ਨੂੰ ਨਹੀਂ ਕੋਈ ਇਹਦੇ ਬਾਰੇ।
ਤੇ ਤੁਹਾਨੂੰ ਦੱਸਿਆ ਹੋਊਗਾ ਵੀ ਪਿੰਡ ਵਾਲਿਆਂ ਨੇ ਜਾਂ ਉਹ ਮੁੰਡਾ ਜਿਹੜੇ ਅ, ਬਚ ਕੇ ਗਏ ਆ ਵੀ ਕਿੱਦਾਂ ਇਹ ਹਾਦਸਾ ਉਦੋਂ ਵਾਪਰਿਆ, ਕਿਵੇਂ ਇੱਥੇ ਆਏ ਉਹ?
ਉਹ ਜੀ ਪਿੰਡੋਂ ਦੇ ਉਹਨਾਂ ਨੂੰ ਰੋਕਦੇ ਸੀ ਵੀ ਨਹੀਂ ਜਾਣਾ, ਵੀ ਤੁਸੀਂ ਇਸ਼ਨਾਨ ਕਰਨਾ ਉੱਥੇ ਪਿੱਛੇ ਕਰੋ, ਪਰ ਉਹਨਾਂ ਮੁੰਡਿਆਂ ਆਪਸ ਵਿੱਚ ਦਿਲ ਚਲੀ ਕਰਕੇ ਤੇ ਉਹ ਆ ਗਏ ਆ।
ਅੱਛਾ।
ਤੇ ਦੂਸਰੀ ਬ- ਉਹਨਾਂ ਮੁੰਡਿਆਂ ਦੀ ਆਪਸ ਵਿੱਚ ਹੀ ਗੱਲ ਵਾ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਜੀ।
ਇਹ ਕੱਲ੍ਹ ਵਿਸਾਖੀ ਦਾ ਕਰਕੇ ਇੱਧਰ ਨੂੰ ਆਏਗਾ? ਅਕਸਰ ਇੱਧਰ ਨੂੰ ਨੌਜਵਾਨ ਆ ਜਾਂਦੇ ਆ ਪਿੰਡ ਦੇ।
ਵਿਸਾਖੀ ਦਾ। ਨਹੀਂ ਨਹੀਂ, ਵਿਸਾਖੀ ਦਾ ਕਰਕੇ ਉੱਦਾਂ ਨਹੀਂ।
ਅੱਛਾ ਜੀ। ਤੇ ਫਿਰ ਇਹ ਪਰਿਵਾਰ ਤਾਈਂ ਕਿੱਦਾਂ ਇਹ ਉਹ ਅ, ਜਾਣਕਾਰੀ ਪਹੁੰਚੀ?
ਪਰਿਵਾਰ ਤਾਂ ਹੀ ਜਾਣਕਾਰੀ ਪਹੁੰਚੀ ਜੀ। ਜਿਹੜੇ ਮੁੰਡੇ ਬਚਿਆ ਵਾ ਖ- ਬਾਹਰ ਸੀਗੇ, ਤਿੰਨ ਮੁੰਡੇ ਸੀ, ਸੱਤ ਜਣੇ ਆਏ ਆ ਤੇ ਉਹਨਾਂ ਨੇ ਉਹ ਜਿਹੜੇ ਮੁੰਡਾ ਬ- ਬਾਹਰ ਸੀਗੇ ਉਹਨਾਂ ਨੂੰ ਉਹ ਦੋ ਮੁੰਡੇ ਡੁੱਬ ਗਏ ਆ, ਉਹਨਾਂ ਨੇ ਫਿਰ ਪਿੱਛੇ ਫੋਨ ਕੀਤਾ ਤੇ ਰੋਏ ਕਰਲਾਇਆ ਤੇ ਉਹਨਾਂ ਨੇ ਫੋਨ ਕੀਤਾ ਤੇ ਫਿਰ ਪਿੱਛੇ ਵਾਰਸ ਆਏ ਆ।
ਅੱਛਾ। ਹੂੰ।
ਹਾਂਜੀ।
ਜਿਹੜੇ ਦੋ ਨੌਜਵਾਨ ਸੀ, ਉਹ ਤਾਂ ਤੁਹਾਡੇ ਤੁਸੀਂ ਪਿੰਡ ਵਾਲਿਆਂ ਨੇ ਆਪਣੇ ਤੌਰ ਤੇ ਉਹਨਾਂ ਦੀ ਤਲਾਸ਼ ਕਰ ਲਈ ਸੀ ਨਾ ਜਿਹੜੇ?
ਹਾਂਜੀ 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 ਹਾਂਜੀ।
ਠੀਕ ਹੈ। ਕੋਈ ਪਰਿਵਾਰ ਦੀ, ਇਲਾਕੇ ਦੀ, ਪਿੰਡ ਵਾਲਿਆਂ ਦੀ ਕੋਈ ਮੰਗ ਹੋਵੇ ਜਿਹੜੀ ਸਰਕਾਰ ਅੱਗੇ ਤੁਸੀਂ ਰੱਖਣਾ ਚਾਹੁੰਦੇ ਹੋ?
ਉਹ ਜੀ ਜਿਹੜੀ ਮੰਗ ਆ, ਉਹ ਅਸੀਂ ਤੁਹਾਨੂੰ ਪਰਿਵਾਰ ਨਾਲ ਸਲਾਹ ਕਰਕੇ ਤੇ ਫੇਰ ਦੱਸਾਂਗੇ। ਜੋ ਵੀ ਵਿਚਾਰ ਹੋਊਗਾ ਨਾ, ਅਸੀਂ ਪਰਿਵਾਰ ਨਾਲ ਵਿਚਾਰ ਕਰ ਲਾਂਗੇ, ਫੇਰ ਤੁਹਾਨੂੰ।
ਜਿਹੜੇ ਉਹ ਬੱਚਿਆਂ ਦੇ ਦੋ ਮ੍ਰਿਤਕ ਸਰੀਰ ਆ, ਉਹ ਅੱਗੇ ਕਿੱਥੇ ਆ ਹੁਣ ਇਸ ਟਾਈਮ?
ਇਸ ਟਾਈਮ ਹੈਗੇ ਜੀ ਉਹ ਜਦੋਂ ਆਪਣਾ ਉਹ ਰੱਖਦੇ ਆ।
ਮੋਰਚੀ ਮੋਰਚੀ ਦੇ ਵਿੱਚ ਰੱਖੇ ਆ ਮ੍ਰਿਤਕ, ਅ, ਠੀਕ ਆ, ਸੰਭਾਲ ਕਰਕੇ, ਠੀਕ।
ਹਾਂਜੀ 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 ਹਾਂਜੀ
ਛੋਟਾ ਯਾਰ, ਸਿੰਗਲ ਸਿੰਗਲ ਪਾ ਲਓ, ਰੱਸਾ ਹੋਰ ਮੰਗਾ ਲੈਨੇ ਆ।
ਹਾਂਜੀ।
Single single.
अ, मेरा नाम संदीप कुमार है, मैं इंस्पेक्टर जीडी हूँ और टीम कमांडर के तौर पे यहाँ पे हूँ मैं एनडीआरएफ के साथ में।
अ, क्या ऑपरेशन चलाया जा रहा है यहाँ पर और क्या अपडेट है?
कल हमें प्रशासन के द्वारा खबर दी गई थी कि यहाँ पे चार बच्चे डूबे हैं। बाद में हम यहाँ हमारे हमारी टीम पहुँची रेस्क्यू ऑपरेशन के लिए, हमने अपडेट लिया तो उन्होंने बताया दो बच्चों को रेस्क्यू कर लिया गया है और दो अभी भी मिसिंग है। तो हमारी टीम लगातार यहाँ पे उनके लिए सर्च अभियान चला रही है।
जो दो रेस्क्यू किए गए थे, वो उनकी डेथ हो गई?
एक्चुअली ये तो आप प्रशासन से ही कंफर्म बता पाएंगे क्योंकि हम फील्ड में है, इससे आगे की अपडेट हमारे पास नहीं है।
अ, किस तरीके की स्ट्रेटजी अपनाई गई है आपकी तरफ से इस रेस्क्यू ऑपरेशन को चलाने के लिए?
देखिए, हमारे पास में डीप डाइवर्स हैं, बोट्स हैं, इम्प्रोवाइज हुक्स हैं, तो हमारी रेस्क्यू टेक्निक्स हैं अलग अलग, तो हमारे रेस्क्यूअर उन सभी को ग्राउंड में अप्लाई कर रहे हैं।
कितने घंटे से ऑपरेशन चालू है?
अ, हमने ये ऑपरेशन कल शाम को लगभग पाँच बजे शुरू कर दिया था। रात में अंधेरा होने की वजह से विजिबिलिटी कम होगी, देख नहीं पा रहे रेस्क्यूअर बोट हैंडलिंग के दौरान, तो इसलिए सुबह तक के लिए पोस्टपोन किया था और सुबह सात बजे से हमने दोबारा से इसको शुरू कर दिया।
अभी और कितना समय लगने की संभावना है?
अ, देखिए सर, ये थोड़ा चैलेंजिंग है काम और एक्यूरेट इसके बारे में मतलब एकदम एग्जैक्ट में बताना थोड़ा मुश्किल है कि समय कितना होगा, तो हम अपने जो भी स्ट्रेटेजी है उससे ढूंढने की कोशिश कर रहे हैं।
कितनी टीमें लगी हैं और कितने लोग हैं आपके साथ?
अ, यहाँ पे हमारी एक टीम है जिसमें अट्ठाईस मेंबर है अभी हमारे, तो वो सभी लगे हुए हैं बारी बारी से। उसमें डीप डाइवर शामिल हैं, उसमें बोट हैंडलर शामिल हैं, ये सभी स्विमर्स हैं। हम लाइन टेक्निक से और फ्री स्टाइल स्विमिंग से भी अपने वहाँ पे सर्च करने की कोशिश कर रहे हैं।